ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਪਾਰਟੀ ਬਣਾਉਣ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਚੁਣ ਲਿਆ ਗਿਆ, ਪਰ ਪ੍ਰਧਾਨਗੀ ਮਿਲਦੇ ਹੀ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਅਕਾਲੀ ਦਲ ਦੇ ਆਗੂਆਂ ਦੇ ਵੱਲੋਂ ਵੱਡੇ ਇਲਜ਼ਾਮ ਲਗਾ ਦਿੱਤੇ। ਜਿੱਥੇ ਚੇਤਾਵਨੀ ਦਿੱਤੀ, ਉੱਥੇ ਹੀ ਕਹਿ ਦਿੱਤਾ ਕਿ ਹਰਪ੍ਰੀਤ ਸਿੰਘ ਨੇ ਹੁਕਮਨਾਮੇ ਦੀ ਉਲੰਘਣਾ ਕੀਤੀ ਆ। ਅਕਾਲੀ ਦਲ ਦੇ ਸੀਨੀਅਰ ਮੀਤ ਪ੍ਰਧਾਨ ਦੇ ਵੱਲੋਂ ਵੀ ਇਹ ਗੱਲ ਦੱਸੀ ਗਈ ਆ ਕਿ ਹਰਪ੍ਰੀਤ ਸਿੰਘ ਨੇ ਹੁਕਮਨਾਮੇ ਦੀ ਉਲੰਘਣਾ ਕੀਤੀ ਆ। ਪਹਿਲਾਂ ਡਾਕਟਰ ਦਲਜੀਤ ਸਿੰਘ ਚੀਮੇ ਨੇ ਚੇਤਾਵਨੀ ਦਿੱਤੀ ਕਿ ਅਕਾਲੀ ਦਲ ਦਾ ਨਾਮ ਵਰਤ ਕੇ ਇਸ ਨੂੰ ਕੁਝ ਵੀ ਇਸ ਦੇ ਉਲੰਘਣਾ ਨਾ ਕੀਤੀ ਜਾਵੇ, ਗਲਤ ਨਾ ਕੀਤਾ ਜਾਵੇ। ਉਸ ਤੋਂ ਪਹਿਲਾਂ ਮਹੇਸ਼ ਇੰਦਰ ਗਰੇਵਾਲ ਦੇ ਵੱਲੋਂ ਕਹਿ ਦਿੱਤਾ, ਕਹਿੰਦੇ ਬਹੁਤ ਆਏ ਬਹੁਤ ਗਏ, ਦੁਬਾਰੇ ਫੇਰ ਅਕਾਲੀ ਦਲ ਦੇ ਵਿੱਚ ਆਉਣਾ ਪੈਂਦਾ, ਕਹਿੰਦੇ ਇਹ ਕਿਹੜੇ ਬਾਗ ਦੀ ਮੂਲੀ ਆ। ਤਾਂ ਕਹਿ ਦਿੱਤਾ, ਸਿੱਧੇ ਸ਼ਬਦਾਂ ਦੇ ਵਿੱਚ ਚੇਤਾਵਨੀ ਦੇ ਦਿੱਤੀ। ਤਾਂ ਆਖਰ ਕਿਹੜੇ ਹੁਕਮਨਾਮੇ ਦੀ ਉਲੰਘਣਾ ਕਿਵੇਂ ਕੀਤੀ ਆ, ਹੁਕਮਨਾਮੇ ਦੀ ਉਲੰਘਣਾ, ਮਾਫ ਕਰਨਾ, ਹੁਕਮਨਾਮੇ ਦੀ ਉਲੰਘਣਾ ਕਿਵੇਂ ਕੀਤੀ ਆ ਹਰਪ੍ਰੀਤ ਸਿੰਘ ਨੇ, ਅਕਾਲੀ ਦਲ ਦੇ ਸੀਨੀਅਰ ਮੀਤ ਪ੍ਰਧਾਨ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਅਕਾਲੀ ਦਲ ਇੱਕੋ ਸੀ, ਇੱਕੋ ਹੈ, ਇੱਕੋ ਰਹੇਗਾ। ਇਸ ਤਰ੍ਹਾਂ ਦੇ ਅਕਾਲੀ ਦਲ ਬਹੁਤ ਵਾਰੀ ਬਣੇ ਆ ਔਰ ਜਿਹੜੇ ਉੱਥੇ ਪ੍ਰਪੋਜ਼ ਕਰਨ ਵਾਲੇ, ਜਿਨ੍ਹਾਂ ਦਾ ਨਾਂ ਕਹਿੰਦੇ ਸੀ ਕਿ ਜੀ ਇਹ ਇਹਨਾਂ ਨੇ ਬੜੇ ਅਸੀਂ ਧਾਰਮਿਕ ਬੰਦੇ ਲੈ ਕੇ ਆਂਦੇ, ਬਾਬਾ ਸਰਬਜੋਤ ਸਿੰਘ ਜੀ ਬੇਦੀ, ਇਹਨਾਂ ਨੇ ਨਾਂ ਪ੍ਰਪੋਜ਼ ਕਰ ਰਹੇ ਆ। ਤੁਸੀਂ ਇਤਿਹਾਸ ਕੱਢ ਲਿਓ ਕਿ ਜਿੰਨੇ ਅਕਾਲੀ ਦਲ ਬਣੇ, ਜਿਨ੍ਹਾਂ ਦਾ ਉਹਨਾਂ ਨੇ ਨਾਮ ਪ੍ਰਪੋਜ਼ ਕੀਤਾ, ਅੱਜ ਕਿਸੇ ਦੀ ਹੋਂਦ ਹੈਗੀ ਹੈ? ਚਾਰ ਪੰਜ ਤਾਂ ਵਿੱਚ ਹੀ ਬੈਠੇ ਸੀ ਜਿਨ੍ਹਾਂ ਨੇ ਪਹਿਲਾਂ ਅਕਾਲੀ ਦਲ ਬਣਾਏ ਆ। ਔਰ ਬੜੀ ਮੰਦਭਾਗੀ ਗੱਲ ਹੈ ਕਿ ਅਕਾਲ ਤਖਤ ਸਾਹਿਬ ਤੋਂ ਆਦੇਸ਼ ਸੀ ਕਿ ਸਾਨੂੰ ਇਹ ਏਕਤਾ ਕਰਨੀ ਹੈ, ਅਸੀਂ ਚੁੱਲ੍ਹੇ ਸਮੇਟਣੇ ਆ, ਪਰ ਹੁਣ ਕਰੀਏ ਕੀ? ਬੜੀ ਕੌਮ ਦੀ ਮੰਦਭਾਗੀ ਹੈ ਕਿ ਆਦੇਸ਼ ਕਰਨ ਵਾਲਾ ਹੀ ਚੁੱਲ੍ਹੇ ਬਣਾਉਣ ਲੱਗ ਗਿਆ, ਉਹਦੇ 'ਚ ਕੀਤਾ ਕੀ ਜਾਵੇ? ਇਹ ਸਭ ਤੋਂ ਮੰਦਭਾਗੀ ਗੱਲ ਹੈ ਔਰ ਇਹ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ ਇਸ ਗੱਲ ਤੇ ਕਿ ਇੱਕ ਇਨਸਾਨ ਜਿਹਦੀ ਜ਼ਿੰਮੇਵਾਰੀ ਬਣਦੀ ਸੀ, ਜਿਹਨੇ ਆਦੇਸ਼ ਕੀਤਾ ਸੀ ਫਸੀਲ ਤੋਂ ਖੜ ਕੇ, ਜਿਹੜਾ ਕਹਿੰਦਾ ਸੀ ਕਿ ਫਲਾਨਾ ਸਿੰਘ ਤੂੰ ਬਹੁਤ ਬੇਈਮਾਨ ਹੈ, ਤੂੰ ਝੂਠ ਬੋਲ ਰਿਹਾ, ਅੱਜ ਉਹਦੇ ਨਾਵਾਂ ਤੇ ਨਾਲ ਜੱਫੀਆਂ ਪਾ ਕੇ ਪ੍ਰੈਸ ਕਾਨਫਰੰਸ ਕਰ ਰਿਹਾ। ਤੁਸੀਂ ਦੇਖ ਲਓ ਜਿਹੜੇ ਪ੍ਰੈਸ ਕਾਨਫਰੰਸ ਵਿੱਚ ਖੜੇ ਹੈ, ਉਹਦੇ ਨਾਲ ਬੈਠੇ ਹੈ, ਉਹ ਕੌਣ ਲੋਕ ਹੈ? ਸੋ ਮੇਰਾ ਮਤਲਬ ਹੈ ਵੀ ਇਹ ਜਿਹੇ ਦੋਹਰੇ ਕਿਰਦਾਰ ਦੇ ਲੋਕਾਂ ਦਾ ਜਿਹੜੇ ਗੱਲ ਕਰਦੇ ਆ, ਬੜੀ ਵੱਡੀ ਗੱਲ ਕਰਦੇ ਆ ਕਿ ਅਸੀਂ ਐਸਜੀਪੀਸੀ ਖੋਹ ਲਾਂਗੇ, ਅਸੀਂ ਨਿਸ਼ਾਨ ਖੋਹ ਲਾਂਗੇ, ਅਸੀਂ ਦਫ਼ਤਰ ਖੋਹ ਲਾਂਗੇ, ਕਦੇ ਖੋਹਿਆ ਚੀਜ਼ਾਂ ਖੋਹਣ ਦਿੰਦੇ ਆ? ਸਾਡੇ ਵੰਗਾਂ ਪਾਈਆਂ ਖੋਹ ਲੈਣਗੇ। ਸੋ ਮੇਰਾ ਕਹਿਣ ਤੋਂ ਭਾਵ ਹੈ ਕਿ ਇਸ ਤਰ੍ਹਾਂ ਦੀਆਂ ਹੋਸ਼ੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਕਿੱਥੇ ਉਹ ਆਪ ਆਪਦੇ ਦੇਸ਼ ਕਹਿੰਦੇ ਸੀ ਕਿ ਏਕਤਾ ਕਰੋ, ਚੁੱਲ੍ਹੇ ਸਮੇਟੋ, ਕਿੱਥੇ ਕਹਿੰਦੇ ਅਸੀਂ ਖੋਹ ਲਾਂਗੇ। ਹੁਣ ਤੁਸੀਂ ਇੱਥੋਂ ਹਿਸਾਬ ਲਾ ਲਓ ਕਿ ਉਹ ਕਿਹਦੇ ਇਸ਼ਾਰੇ ਤੇ ਇਹ ਗੱਲਾਂ ਹੋ ਰਹੀਆਂ। ਅਕਾਲੀ ਦਲ ਇੱਕੋ ਸੀ, ਇੱਕੋ ਹੈ, ਇੱਕੋ ਰਹੇਗਾ। ਇਸ ਤਰ੍ਹਾਂ ਦੇ ਅਕਾਲੀ ਦਲ ਬਹੁਤ ਵਾਰੀ ਬਣੇ ਆ ਔਰ ਜਿਹੜੇ ਉੱਥੇ ਪ੍ਰਪੋਜ਼ ਕਰਨ ਵਾਲੇ ਜਿਨ੍ਹਾਂ ਦਾ ਨਾਂ ਕਹਿੰਦੇ ਸੀ ਕਿ ਜੀ ਇਹ ਇਹਨਾਂ ਨੇ ਬੜੇ ਅਸੀਂ ਧਾਰਮਿਕ ਬੰਦੇ ਲੈ ਕੇ ਆਂਦੇ, ਬਾਬਾ ਸਰਬਜੋਤ ਸਿੰਘ ਜੀ ਬੇਦੀ, ਇਹਨਾਂ ਨੇ ਨਾਂ ਪ੍ਰਪੋਜ਼ ਕਰ ਰਹੇ ਆ। ਤੁਸੀਂ ਇਤਿਹਾਸ ਕੱਢ ਲਿਓ ਕਿ ਜਿੰਨੇ ਅਕਾਲੀ ਦਲ ਬਣੇ, ਜਿਨ੍ਹਾਂ ਦਾ ਉਹਨਾਂ ਨੇ ਨਾਮ ਪ੍ਰਪੋਜ਼ ਕੀਤਾ, ਅੱਜ ਕਿਸੇ ਦੀ ਹੋਂਦ ਹੈਗੀ ਹੈ? ਚਾਰ ਪੰਜ ਤਾਂ ਵਿੱਚ ਹੀ ਬੈਠੇ ਸੀ ਜਿਨ੍ਹਾਂ ਨੇ ਪਹਿਲਾਂ ਅਕਾਲੀ ਦਲ ਬਣਾਏ ਹੈ। ਔਰ ਬੜੀ ਮੰਦਭਾਗੀ ਗੱਲ ਹੈ ਕਿ ਅਕਾਲ ਤਖਤ ਸਾਹਿਬ ਤੋਂ ਆਦੇਸ਼ ਸੀ ਕਿ ਸਾਨੂੰ ਇਹ ਏਕਤਾ ਕਰਨੀ ਹੈ, ਅਸੀਂ ਚੁੱਲ੍ਹੇ ਸਮੇਟਣੇ ਹੈ, ਪਰ ਹੁਣ ਕਰੀਏ ਕੀ? ਬੜੀ ਕੌਮ ਦੀ ਮੰਦਭਾਗੀ ਹੈ ਕਿ ਆਦੇਸ਼ ਕਰਨ ਵਾਲਾ ਹੀ ਚੁੱਲ੍ਹੇ ਬਣਾਉਣ ਲੱਗ ਗਿਆ, ਉਹਦੇ 'ਚ ਕੀਤਾ ਕੀ ਜਾਵੇ? ਇਹ ਸਭ ਤੋਂ ਮੰਦਭਾਗੀ ਗੱਲ ਹੈ। ਔਰ ਇਹ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ ਇਸ ਗੱਲ ਤੇ ਕਿ ਇੱਕ ਇਨਸਾਨ ਜਿਹਦੀ ਜ਼ਿੰਮੇਵਾਰੀ ਬਣਦੀ ਸੀ, ਜਿਹਨੇ ਆਦੇਸ਼ ਕੀਤਾ ਸੀ ਫਸੀਲ ਤੋਂ ਖੜ ਕੇ, ਜਿਹੜਾ ਕਹਿੰਦਾ ਸੀ ਕਿ ਫਲਾਨਾ ਸਿੰਘ ਤੂੰ ਬਹੁਤ ਬੇਈਮਾਨ ਹੈ, ਤੂੰ ਝੂਠ ਬੋਲ ਰਿਹਾ, ਅੱਜ ਉਹਦੇ ਨਾਵਾਂ ਤੇ ਨਾਲ ਜੱਫੀਆਂ ਪਾ ਕੇ ਪ੍ਰੈਸ ਕਾਨਫਰੰਸ ਕਰ ਰਿਹਾ। ਤੁਸੀਂ ਦੇਖ ਲਓ ਜਿਹੜੇ ਪ੍ਰੈਸ ਕਾਨਫਰੰਸ ਵਿੱਚ ਖੜੇ ਹੈ, ਉਹਦੇ ਨਾਲ ਬੈਠੇ ਹੈ, ਉਹ ਕੌਣ ਲੋਕ ਹੈ? ਸੋ ਮੇਰਾ ਮਤਲਬ ਹੈ ਵੀ ਇਹ ਜੇ ਦੋਹਰੇ ਕਿਰਦਾਰ ਦੇ ਲੋਕਾਂ ਦਾ, ਜਿਹੜੇ ਗੱਲ ਕਰਦੇ ਆ, ਬੜੀ ਵੱਡੀ ਗੱਲ ਕਰਦੇ ਆ ਕਿ ਅਸੀਂ ਐਸਜੀਪੀਸੀ ਖੋਹ ਲਾਂਗੇ, ਅਸੀਂ ਨਿਸ਼ਾਨ ਖੋਹ ਲਾਂਗੇ, ਅਸੀਂ ਦਫ਼ਤਰ ਖੋਹ ਲਾਂਗੇ, ਕਦੇ ਖੋਹਿਆ ਚੀਜ਼ਾਂ ਖੋਹਣ ਦਿੰਦੇ ਆ? ਸਾਡੇ ਵੰਗਾਂ ਪਾਈਆਂ ਖੋਹ ਲੈਣਗੇ। ਸੋ ਮੇਰਾ ਕਹਿਣ ਤੋਂ ਭਾਵ ਹੈ ਕਿ ਇਸ ਤਰ੍ਹਾਂ ਦੀਆਂ ਹੋਸ਼ੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਕਿੱਥੇ ਉਹ ਆਪ ਆਪਦੇ ਦੇਸ਼ ਕਹਿੰਦੇ ਸੀ ਕਿ ਏਕਤਾ ਕਰੋ, ਚੁੱਲ੍ਹੇ ਸਮੇਟੋ, ਕਿੱਥੇ ਕਹਿੰਦੇ ਅਸੀਂ ਖੋਹ ਲਾਂਗੇ। ਹੁਣ ਤੁਸੀਂ ਇੱਥੋਂ ਹਿਸਾਬ ਲਾ ਲਓ ਕਿ ਉਹ ਕਿਹਦੇ ਇਸ਼ਾਰੇ ਤੇ ਇਹ ਗੱਲਾਂ ਹੋ ਰਹੀਆਂ।